ਉਹ ਖਾਲਿਸਤਾਨੀਆਂ ਤੋਂ ਫੰਡ ਲੈਂਦਾ, ਉਹਨਾਂ ਦੇ ਕੰਮ ਕਰਦਾ, ਉਹਨਾਂ ਦੇ ਘਰ ਜਾ ਕੇ ਕੇਜਰੀਵਾਲ ਰੋਟੀਆਂ ਖਾ ਕੇ ਆਂਦਾ। ਇਹ ਸਾਰੀਆਂ ਗੱਲਾਂ ਦਾ ਦੇਖੋ ਤੁਸੀਂ ਕਿੱਥੇ ਨੂੰ ਜਾ ਗਈਆਂ। ਅੱਜ ਐਸਸੀ ਭਾਈਚਾਰੇ ਦੀਆਂ ਉਹ ਗੱਲਾਂ ਕਰਦਾ, ਐਸਸੀ ਭਾਈਚਾਰੇ ਨੂੰ ਦਿੱਤਾ ਕੀ ਉਹਨੇ? ਉਹਨਾਂ ਨੇ ਸਾਰਾ ਕੁਝ ਹੀ ਆਪਣੇ ਘਰ ਭਰਨ ਵਾਸਤੇ ਜ਼ੋਰ ਲਾਇਆ ਵਾ, ਐਸਸੀ ਵਾਸਤੇ ਕੋਈ ਜ਼ੋਰ ਨਹੀਂ।
ਕਹਿ ਰਹੇ ਹੋ ਐਸਸੀਆਂ ਵਾਸਤੇ ਕੋਈ ਜ਼ੋਰ ਨਹੀਂ, ਪਰ BJP ਵੱਲੋਂ ਕੀ ਕੀਤਾ ਜਾ ਰਿਹਾ?
BJP ਤੇ ਤੁਹਾਡੇ ਸਾਹਮਣੇ ਹੈ। ਮੈਨੂੰ ਲੋਕ ਸਭਾ ਦੀ ਇਲੈਕਸ਼ਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲੜਾਤੀ। ਆ ਜਿਹੜਾ ਕਲਾਸਪੁਰ ਦੇ ਸਫਾਈ ਸੇਵਕ ਦੀ ਡਿਊਟੀ ਕਰਕੇ ਇੱਥੇ ਪਹੁੰਚਿਆ ਹੋਵੇ ਔਰ ਮੇਰੇ ਸਾਹਮਣੇ ਇੱਕ IAS ਜਿਹੜਾ ਚੀਫ ਸੈਕਟਰੀ ਮੱਧ ਪ੍ਰਦੇਸ਼ ਹੋਵੇ ਅਤੇ FC ਦਾ MD ਉਹਦੇ ਸਾਹਮਣੇ ਇਲੈਕਸ਼ਨ ਲੜਾਤੀ, ਇਹ BJP ਕੁਛ ਨਹੀਂ ਕਰ ਰਹੀ? ਤੁਹਾਡੇ ਸਾਹਮਣੇ ਹੈ, ਇਹ ਚਿੜੀਆਂ ਤੋਂ ਬਾਜ਼ ਨਹੀਂ ਮਰਾ ਰਹੀ। ਹੋਰ ਕੀ ਕੰਮ ਕਰਨਾ BJP ਨੇ?
ਸੋ ਦੇਖਿਆ ਜਾਵੇ ਤਾਂ ਹੁਣ ਇਸ ਤੋਂ ਬਾਅਦ ਗੱਲ ਕੀਤੀ ਜਾਵੇ, 2027 ਦੀਆਂ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਕੀ ਤਿਆਰੀ ਹੈ BJP ਦੀ?
ਇਹ ਸਰ, ਇਹ ਤਿਆਰੀ ਵਾਸਤੇ ਖੜੇ ਖੜੇ ਹੈ, ਇਹ ਪੱਬਾਂ ਭਾਰ ਹੈ। 2027 ਚ ਡੰਕੇ ਦੀ ਚੋਟ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਏਗੀ, ਆਪਣਾ ਮੁੱਖ ਮੰਤਰੀ ਬਣੂਗਾ, ਪੰਜਾਬ ਨੂੰ ਖੁਸ਼ਹਾਲ ਕਰਾਂਗੇ, ਕਰਜ਼ਈ ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ।
ਬਿਲਕੁਲ, ਗੱਲ ਕਰ ਰਹੇ ਹੋ ਕਰਜ਼ੇ ਤੋਂ ਮੁਕਤ ਕਰਾਂਗੇ, ਤਾਂ ਆਮ ਆਦਮੀ ਪਾਰਟੀ ਵੀ ਕਹਿੰਦੀ ਸੀ, ਪਰ ਕਰਜ਼ਾ ਤਾਂ ਹੁਣ 3 ਲੱਖ ਕਰੋੜ ਤੋਂ ਉੱਪਰ ਟੱਪ ਗਿਆ, 4 ਲੱਖ ਕਰੋੜ ਤੇ ਪਹੁੰਚਣ ਵਾਲਾ।
ਮੇਰੀ ਬੇਨਤੀ ਹੈ, ਉਹਨਾਂ ਨੇ ਕਿਹਾ ਵੀ ਹਰ ਸਾਲ ਅਸੀਂ 20,000 ਕਰੋੜ ਰੁਪਈਆ ਮਾਈਨਿੰਗ 'ਚ ਕਮਾਵਾਂਗੇ, 20,000 ਕਰੋੜ ਉਹ ਲਿਕਰ ਪਾਲਿਸੀ, ਜਿਹੜੀ ਸ਼ਰਾਬ ਪਾਲਿਸੀ 'ਚ ਕਮਾਵਾਂਗੇ। ਉਹ ਦੋਨੇ ਪਾਲਿਸੀਆਂ ਕਿੱਥੇ ਗਈਆਂ? ਅੱਜ ਪੁੱਛੋ ਭਗਵੰਤ ਮਾਨ ਨੂੰ, ਅੱਜ ਪੁੱਛੋ ਚੀਮਾ ਜੀ ਨੂੰ, ਅੱਜ ਪੁੱਛੋ ਕੇਜਰੀਵਾਲ ਨੂੰ। ਆ ਜਿਹੜੇ ਫਾਹਾ ਮਾਰਦਾ ਫਿਰਦਾ ਫੜੇ, ਉਹ ਫੜਾਂ ਨੂੰ ਫੜੋ ਤੇ ਉਹਨਾਂ ਦੀ ਬਾਂਹ ਫੜ ਕੇ ਪੁੱਛੋ ਵੀ ਝੂਠ ਬੋਲਣਾ ਠੇਕਾ ਤੁਸੀਂ ਲੈ ਲਿਆ? ਜੇ ਠੇਕਾ ਤੁਸੀਂ ਲਿਆ ਤਾਂ ਤੁਸੀਂ ਸੋਚ ਕੇ ਵੋਟਾਂ ਪਾਇਓ, ਤਾਂ ਲੁਧਿਆਣੇ ਸੀਟ ਨੂੰ ਬਚਾ ਕੇ ਇੱਥੇ ਆਮ ਆਦਮੀ ਦੀ ਜ਼ਮਾਨਤ ਜ਼ਬਤ ਕਰਾਇਓ।
ਲਾਸਟ ਤੇ ਜਾਂਦੇ ਜਾਂਦੇ ਗੱਲ ਇੱਕ ਜ਼ਰੂਰ ਪੁੱਛਾਂਗਾ, ਦੇਖਿਆ ਜਾਵੇ ਤਾਂ ਇਹ ਸੀਟ ਜਿੱਤਣੀ ਹਰ ਪਾਰਟੀ ਲਈ ਜ਼ਰੂਰੀ ਆ, ਚਾਹੇ ਆਮ ਆਦਮੀ ਪਾਰਟੀ ਆ ਜਾਂ ਕਾਂਗਰਸ ਆ ਜਾਂ BJP ਆ, ਕਿਉਂਕਿ BJP ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਥੋਂ ਸ਼ੁਰੂਆਤ ਕਰਨੀ ਆ। ਮੈਂ ਸ਼ੁਰੂਆਤ ਹੀ ਕਹੂੰਗਾ ਕਿਉਂਕਿ ਪਹਿਲਾਂ ਤਾਂ ਇੱਕ ਜਾਂ ਦੋ MLA ਨੇ।
ਦੇਖੋ, MLA ਪਹਿਲਾਂ BJP ਜਦੋਂ ਇੰਦਰਾ ਗਾਂਧੀ ਸਰਕਾਰ ਸੀ ਨਾ, ਪੰਡਤ ਜਵਾਹਰ ਲਾਲ ਜੀ, ਲਾਲ ਬਹਾਦਰ ਸ਼ਾਸਤਰੀ, ਉਸ ਟਾਈਮ ਹਿੰਦੁਸਤਾਨ 'ਚ ਦੋ ਹੀ MP ਤੇ। ਅੱਜ ਕਿੰਨੇ ਹੈ? 340 ਵੀ ਰਹਿ ਗਏ, 240 ਵੀ ਰਹਿ ਗਏ। ਅੱਜ ਤੀਸਰੀ ਵਾਰੀ ਸਰਕਾਰ ਹੀ ਬਣ ਗਈ। ਇਹ BJP ਦਾ ਚਾਲ ਹੈ, ਇਹ ਲੋਕਾਂ ਦਾ ਕਮਾਲ ਹੈ, ਜਿਹੜੇ ਮੁੜ ਮੁੜ ਕੇ ਮੋਦੀ ਸਾਹਿਬ ਦੀ ਸਰਕਾਰ ਬਣਾ ਰਹੇ ਹੈ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਕੇ ਇਹ ਦੇਸ਼ ਨੂੰ ਦੇ ਹੱਥ 'ਚ ਫੜਾਇਆ ਵਾ। ਇਸ ਬਾਰੇ ਤੁਸੀਂ ਦੇਖ ਹੀ ਰਹੇ ਹੋ, ਮੋਦੀ ਸਾਹਿਬ ਨੇ ਕੱਲ੍ਹ ਹੀ ਤੁਸੀਂ ਦੇਖਿਆ ਸ੍ਰੀਨਗਰ 'ਚ ਪੂਰੇ ਵਿਸ਼ਵ ਦਾ ਸਭ ਤੋਂ ਉੱਚਾ ਬ੍ਰਿਜ ਬਣਾ ਕੇ ਰੇਲਵੇ ਨੂੰ ਦਿਖਾਇਆ ਤੇ ਉੱਥੇ ਵੰਦੇ ਭਾਰਤ ਰੇਲ ਚਲਾ ਕੇ ਪੂਰੀ ਦੁਨੀਆ ਨੂੰ ਦਿਖਾਤਾ ਕਿ ਹਿੰਦੁਸਤਾਨ ਉਹ ਕੋਈ ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦਾ। ਇਹ ਹਿੰਦੁਸਤਾਨ ਆਪਣੇ ਪੈਰਾਂ ਤੇ ਖੜਿਆ। ਤੁਸੀਂ ਦੇਖਿਆ ਨਾ, ਪਾਕਿਸਤਾਨ ਦੇ ਛੱਕੇ ਛੁਡਾਏ, ਉੱਥੇ ਸੰਤੂਰ ਆਪਰੇਸ਼ਨ ਕਰਕੇ ਅੱਜ ਜਿਹੜੇ ਕਰਾਚੀ ਏਅਰਵੇਜ਼ ਦੇ ਨਾਲ 15 ਏਅਰਬੇਸਾਂ ਦੇ ਵਿੱਚੋਂ 12 ਏਅਰਬੇਸ ਤਬਾਹ ਕਰਕੇ ਰੱਖਤੇ। ਇਹ ਕਮਾਲ ਨਹੀਂ ਆਰਮੀ ਹਿੰਦੁਸਤਾਨ, ਮੋਦੀ ਸਾਹਿਬ ਦਾ ਹੌਸਲਾ ਇਹ ਬੁਲੰਦ ਨਹੀਂ ਹੈ? ਇਹ ਦੇਸ਼ ਦੀ ਤਰੱਕੀ ਨਹੀਂ? ਦੇਸ਼ ਦੇ ਲਈ ਕਿਆ ਕੁਝ ਨਹੀਂ ਹੋ ਰਿਹਾ ਦੇਸ਼ ਦੇ ਵਿੱਚ? ਮੋਦੀ ਸਾਹਿਬ ਹੀ ਹੈ। ਇਹ ਜਿਹੜੇ ਕਹਿ ਰਹੇ ਨਾ ਅੱਜ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਰਾ, ਉਹ ਸਾਨੂੰ ਇੱਕ ਚੀਜ਼ ਤਾਂ ਦੱਸ ਦਿਓ, ਖਤਰਾ ਸੰਵਿਧਾਨ ਨੂੰ ਕਿਸੇ ਦੇ ਕੋਲੋਂ ਨਹੀਂ। ਜੇ ਖਤਰਾ ਹੈ ਤਾਂ ਕਾਂਗਰਸ ਪਾਰਟੀ ਕੋਲੋਂ ਹੈ। ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਨੂੰ ਦੋ ਵਾਰੀ ਇਲੈਕਸ਼ਨ 'ਚ ਜ਼ਮਾਨਤ ਜ਼ਬਤ ਕਰਾਈ। ਇੱਕ ਮੋਹਨ ਡੋਮ ਜੀ ਨੇ ਵੈਸਟ ਬੰਗਾਲ ਦੇ ਵਿੱਚੋਂ ਅਸਤੀਫਾ ਦੇ ਕੇ ਬਾਬਾ ਸਾਹਿਬ ਨੂੰ ਦੁਬਾਰਾ ਕਾਨੂੰਨ ਮੰਤਰੀ ਬਣਾਇਆ। ਇਹ ਹੈ ਬਾਬਾ ਸਾਹਿਬ ਦਾ ਕਮਾਲ। ਆ ਤੁਹਾਨੂੰ ਦੱਸ ਰਿਹਾ, ਹਿੰਦੁਸਤਾਨ ਦੀ ਸਰਕਾਰ ਪਿਛਲੇ ਸਮੇਂ 'ਚ ਕਿੰਨੀਆਂ ਤਬਦੀਲੀਆਂ ਕੀਤੀਆਂ, ਉਹ ਸਾਰੀਆਂ ਕਾਂਗਰਸ ਦੇ ਰਾਜ 'ਚ ਕੀਤੀਆਂ। ਜੇ ਬਾਬਾ ਸਾਹਿਬ ਨੂੰ ਨੀਚਾ ਦਿਖਾਇਆ ਤਾਂ ਕਾਂਗਰਸ ਪਾਰਟੀ ਨੇ। ਅੱਜ ਮੈਂ ਤੁਹਾਡੇ ਮਾਧਿਅਮ ਤੇ ਦੱਸ ਰਿਹਾ, ਬਾਬਾ ਸਾਹਿਬ ਉੱਥੇ ਜਿਹੜੀ ਰਾਜ ਘਾਟ ਦੇ ਉੱਤੇ ਜਗ੍ਹਾ ਨਹੀਂ ਦਿੱਤੀ। ਅੱਜ ਮੰਗੀ ਜਾਂਦੇ ਮਨਮੋਹਨ ਸਿੰਘ ਨੂੰ ਜਗ੍ਹਾ ਦੇ ਦਿਓ, ਫਲਾਣੇ ਦੇ ਦਿਓ। ਕਿਆ ਬਾਬਾ ਸਾਹਿਬ ਹਿੰਦੁਸਤਾਨ ਦੇ ਵਿੱਚ ਦਲਿਤਾਂ ਦੇ ਲੀਡਰ ਨਹੀਂ ਹੈ? ਹਿੰਦੁਸਤਾਨ 'ਚ 34% ਦਲਿਤ ਹੈ, ਉਹਨਾਂ ਦਾ ਉੱਥੇ ਰਾਜ ਘਾਟ ਤੇ ਹੱਕ ਨਹੀਂ? ਅਸੀਂ ਪੁੱਛਣਾ, ਇਹ ਕਾਂਗਰਸ ਪਾਰਟੀ ਨੇ ਸਾਡੇ ਵਾਸਤੇ ਕਿਉਂ ਸੂਚਕ ਅੰਕ ਲਾਇਆ ਵਾ? ਇਹ ਤੁਸੀਂ ਪੁੱਛੋ ਨਾ, ਸਾਡੇ ਕੋਲੋਂ ਜਿਹੜੇ ਸਵਾਲ ਪੁੱਛਦੇ ਉਹਨਾਂ ਦੇ ਜਵਾਬ ਲਵੋ।
ਇੱਕ ਗੱਲ ਮੈਂ ਪੁੱਛਾਂ ਜੀ, ਖੁਦ ਵੀ ਕਾਂਗਰਸ 'ਚ ਰਹੇ, ਉਸ ਟਾਈਮ ਗੱਲ ਕੀਤੀ?
ਅਸੀਂ ਉਸ ਟਾਈਮ ਵੀ ਰੌਲਾ ਪਾਉਂਦੇ ਸੀ ਤੇ ਅੱਜ ਵੀ ਰੌਲਾ ਪਾ ਰਹੇ ਹਾਂ ਤੇ ਕੱਲ੍ਹ ਨੂੰ ਵੀ ਪਾਵਾਂਗੇ। ਤੁਸੀਂ ਦੇਖਿਆ ਹੋਣਾ ਜਦੋਂ ਹਰੀਸ਼ ਚੌਧਰੀ ਜੀ, ਅਸੀਂ ਕਾਂਗਰਸ ਦੇ ਪਾਰਟੀ ਦੇ ਚੱਕ ਕੇ ਵੀਡੀਓ ਦੇਖੋ, ਅਸੀਂ ਘੜੇ ਭੰਨੇ ਸੀ ਜਦੋਂ ਉੱਥੇ ਗਰੀਬਾਂ ਦੇ ਨਾਲ ਅਤਿਆਚਾਰ ਹੋਏ ਸੀ। ਕਾਂਗਰਸ ਰਾਜ ਦੇ ਵਿੱਚ ਅਸੀਂ ਕਦੀ ਚੁੱਪ ਕਰਕੇ ਨਹੀਂ ਬੈਠੇ। ਤੁਸੀਂ ਦੇਖਿਆ ਹੋਣਾ, ਅਸੀਂ ਕਾਂਗਰਸ ਪਾਰਟੀ ਦੇ ਵਿੱਚ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਕੋਈ ਹੋਰ ਹੋਵੇ, ਅਸੀਂ ਜਾ ਕੇ ਉਹਨਾਂ ਦੀ ਵਿਰੋਧਤਾ ਕਰਦੇ ਰਹੇ। ਸਾਡਾ ਤਾਂ ਜਾਗਦਾ ਜ਼ਾਹਰ ਹੈ, ਤੁਹਾਡੇ ਪੋਸਟ ਸਾਡੀ ਵੀਡੀਓ ਪਈਆਂ, ਚੈੱਕ ਕਰ ਲਓ।
ਸੋ।